ਇਹ ਗੱਲ ਤਾਂ ਸਭ ਨੂੰ ਪਤਾ ਹੈ ਕਿ ਰਹਿਤ ਮਰਿਆਦਾ ਦੇ ਅਨੁਸਾਰ ਹਰ ਸਿੱਖ ਨੂੰ ਹੁਕਮ ਹੈ ਕਿ ਮੀਣੇ, ਮਸੰਦ, ਧੀਰ ਮੱਲੀਏ, ਰਾਮਰਾਈਏ, ਨਿਰੰਕਾਰੀਆਂ ਦੇ ਨਾਲ ਸਿੱਖਾਂ ਨੇ ਨਹੀਂ ਵਰਤਣਾ। ਇਹਨਾਂ ਨੂੰ ਪੰਥ ਦੇ ਵਿੱਚੋਂ ਖਾਰਜ ਕੀਤਾ ਹੋਣ ਕਰਕੇ ਲੰਮੇ ਸਮੇਂ ਤੋਂ ਗੁਰਸਿੱਖ ਇਹਨਾਂ ਨਾਲ ਨਹੀਂ ਵਰਤਦੇ। ਹੁਣ ਗੱਲ ਕਰਾਂਗੇ ਤਾਜ਼ਾ ਘਟਨਾ ਜੋ ਕਿ ਗੁਰਦਾਸਪੁਰ ਦੇ ਪਿੰਡ ਰੋੜਾਂਵਾਲੀ ਦੀ ਹੈ, ਜਿੱਥੇ ਵਡਭਾਗ ਸਿੰਘ ਨੂੰ ਮੰਨਣ ਵਾਲੇ ਪਰਿਵਾਰ ਦੀ ਗੁਰਦੁਆਰਾ ਕਮੇਟੀ ਅਤੇ ਪਿੰਡ ਦੀ ਸੰਗਤ ਦੇ ਨਾਲ ਵੱਡੀ ਬਹਿਸਬਾਜ਼ੀ ਹੋ ਗਈ ਹੈ।
ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਤੇ ਸਾਨੂੰ ਕਹੀਆਂ ਲਾ ਕੇ ਪੈਣ ਡੇ ਆ।
ਕਿਉਂਕਿ ਪਿੰਡ ਵਾਲਿਆਂ ਨੇ ਪਿੰਡ ਦੇ ਇੱਕ ਪਰਿਵਾਰ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਉਹ ਇਸ ਕਰਕੇ ਕਿ ਉਹ ਪਰਿਵਾਰ ਵਡਭਾਗ ਸਿੰਘ ਦਾ ਜਨਮ ਦਿਨ ਮਨਾਉਣ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ ਚਾਹੁੰਦੇ ਸੀ, ਪਰ ਅਕਾਲ ਤਖਤ ਸਾਹਿਬ ਦੇ ਹੁਕਮ ਨੇ ਜੋ ਉਹਨਾਂ ਹੁਕਮਾਂ ਉੱਤੇ ਪਹਿਰਾ ਦਿੰਦਿਆਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਸਰੂਪ ਦੇਣ ਤੋਂ ਇਨਕਾਰ ਕਰ ਦਿੱਤਾ, ਜਿਸ ਤੇ ਪਰਿਵਾਰ ਨੇ ਇਲਜ਼ਾਮ ਇਹ ਲਗਾਏ ਕਿ ਉਹਨਾਂ ਨੂੰ ਨੀਵੀਂ ਜਾਤੀ ਦਾ ਹੋਣ ਕਰਕੇ ਇਹੋ ਜਿਹੜਾ ਵਿਤਕਰਾ ਉਹਨਾਂ ਦੇ ਨਾਲ ਕੀਤਾ ਜਾ ਰਿਹਾ ਹੈ।
ਧੰਨ ਧੰਨ Baba vadbhag Singh ਦਾ ਜਨਮ ਦਿਹਾੜਾ ਮਨਾਉਂਦੇ ਹਾਂ ਤੇ ਮਨਾਉਂਦੇ ਵੀ ਰਵਾਂਗੇ, ਲੇਕਿਨ ਗੱਲ ਇਹ ਆ ਵੀ ਆਪਾਂ ਮਨਾਉਂਦੇ ਕੋਈ ਰਹਿਤ ਮਰਜ਼ਾਦਾ ਨਾਲ ਆ। ਸਾਡੇ ਇੱਥੇ ਆ ਕੇ ਕੋਈ ਵੀ ਸਾਡਾ ਕੋਈ ਨੁਕਸ ਕੱਢ ਕੇ ਦੱਸੇ।
ਜਿੱਥੇ ਸਾਡੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਗਰੀਬ ਲੋਕਾਂ ਦੇ ਵਿੱਚ ਹੀ ਗੁਰੂ ਸਾਹਿਬ ਨੇ ਪੰਜ ਪਿਆਰੇ ਬਣੇ। ਕੋਈ ਵੀ ਇਹਨਾਂ ਲੋਕਾਂ ਦੇ ਵਿੱਚੋਂ ਪੰਜ ਪਿਆਰਾ ਨਹੀਂ ਬਣਿਆ, ਜੋ ਗਰੀਬ ਲੋਕਾਂ ਦੇ ਵਿੱਚੋਂ ਪੰਜ ਪਿਆਰੇ ਬਣੇ। ਅੱਜ ਇਹ ਗੁਰੂ ਗ੍ਰੰਥ ਸਾਹਿਬ ਦੇ ਮਾਲਕ ਬਣ ਗਏ ਨੇ। ਇਹ ਕਹਿੰਦੇ ਸਾਡੇ ਕੱਲਿਆਂ ਦਾ ਗੁਰੂ ਗ੍ਰੰਥ ਸਾਹਿਬ ਆ।
ਤੇ ਇਸ ਬਾਰੇ ਜਦੋਂ ਸੁਰਖਾਬ ਮੀਡੀਆ ਦੀ ਟੀਮ ਨੇ ਗੱਲਬਾਤ ਕੀਤੀ, ਜਾਂਚ ਪੜਤਾਲ ਕੀਤੀ, ਤਾਂ ਇਹ ਗੱਲ ਕਿਤੇ ਵੀ ਸਾਹਮਣੇ ਨਾ ਦਿਸੀ ਕਿ ਇਹ ਜਾਤੀਵਾਦ ਦਾ ਕੋਈ ਮਸਲਾ ਹੈ। ਜਾਤਵਾਦ ਕਿਤੇ ਵੀ ਨਜ਼ਰ ਨਾ ਆਇਆ। ਮਾਮਲਾ ਜਿਹੜਾ ਸੀ ਉਹ ਸਾਰਾ ਵਡਭਾਗ ਸਿੰਘ ਦੇ ਨਾਲ ਵਖਰੇਵਿਆਂ ਦਾ ਸੀ ਕਿ ਸਿੱਖ ਇਹਨਾਂ ਨਾਲ ਮਿਲਦੇ ਵਰਤਦੇ ਨਹੀਂ ਆ ਤੇ ਡੇਰਿਆਂ ਨੂੰ ਮੰਨਣ ਵਾਲਿਆਂ ਦੇ ਘਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪ੍ਰਕਾਸ਼ ਕਰਨਾ ਇੱਕ ਤਰ੍ਹਾਂ ਨਾਲ ਮਨਮਤ ਹੋਵੇਗਾ। ਤੁਹਾਡੇ ਨਾਲ ਇਸ ਘਟਨਾ ਦੇ ਕੁਝ ਵੀਡੀਓ ਵੀ ਸਾਂਝੇ ਕਰ ਰਹੇ ਹਾਂ, ਜਿਹਦੇ ਤੇ ਤੁਹਾਨੂੰ ਇਸ ਮਸਲੇ ਦੀ ਸਾਰੀ ਸਮਝ ਲੱਗ ਜਾਵੇਗੀ।
ਪਰ ਉਹਨਾਂ ਦਾ
ਪਰ ਉਹਨਾਂ ਵਿੱਚੋਂ ਇੱਕ ਸਿੰਘ ਇਹ ਗੱਲ ਕਹਿ ਰਿਹਾ ਵੀ ਸਾਨੂੰ ਸਿਰਫ ਇਸ ਕਰਕੇ ਮਹਾਰਾਜ ਦਾ ਪ੍ਰਕਾਸ਼ ਨਹੀਂ ਦਿੱਤਾ ਵੀ ਅਸੀਂ ਛੋਟੀ ਜਾਤੀ ਦੇ ਹਾਂ, ਤਾਂ ਕਰਕੇ ਨਹੀਂ ਦਿੱਤਾ।
ਨਹੀਂ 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 ਵਾਹਿਗੁਰੂ ਜੀ, ਇੱਥੇ ਛੋਟੀ ਜਾਤੀ ਵੱਡੀ ਜਾਤੀ ਦਾ ਕੋਈ ਗੁਰੂ ਘਰ ਸੰਬੰਧ ਨਹੀਂ ਗਾ।
ਜੀ।
ਸਿਰਫ ਉੱਥੋਂ ਮਨਾ ਹੋਇਆ ਵਾ ਵੀ ਅਕਾਲ ਤਖਤ ਸਾਹਿਬ ਤੋਂ ਕਿ ਜਗ੍ਹਾ ਤੇ ਜਾਂ ਵਡਭਾਗ ਸਿੰਘ ਦਾ ਕੋਈ ਦਿਨ ਮਨਾਉਂਦਾ ਉੱਥੇ ਮਹਾਰਾਜ ਸਰੂਪ ਨਹੀਂ ਜਾਊਗਾ। ਆਹ ਚੱਕਰ ਵਾ, ਹੋਰ ਗੱਲ ਇਹਨਾਂ ਨਾਲ ਸਾਡਾ ਕੋਈ ਵੈਰ ਨਹੀਂ ਦੁਸ਼ਮਣੀ, ਮੈਂ ਵੀ ਪਿੰਡ ਦਾ ਗ੍ਰੰਥੀ ਹਾਂ, ਮੈਂ ਵੀ ਇਹਨਾਂ ਨਾਲ ਸਹਿਮਤ ਹਾਂ, ਕੋਈ ਗੱਲ ਨਹੀਂ ਹੈਗੀ।
ਹੂੰ।
ਪਰ ਜਿੱਥੇ ਪਾਬੰਦੀ ਹੈ ਨਾ, ਇਸੇ ਗੱਲ ਦੀ ਪਾਬੰਦੀ ਹੈ ਕਿ ਮਹਾਰਾਜ ਨਹੀਂ ਉੱਥੇ ਜਾਣ ਦੇਣਾ।
ਜੀ।
ਉਹਦੇ ਤੋਂ ਗੱਲਬਾਤ ਹੋਈ ਆ, ਹੋਰ ਨਹੀਂ ਕੋਈ ਗੱਲਬਾਤ ਏਡੀ ਲੰਮੀ ਚੌੜੀ ਵੱਡੀ ਗੱਲ ਨਹੀਂ ਗੀ।
ਅਸੀਂ ਗੁਰੂ ਗ੍ਰੰਥ ਸਾਹਿਬ ਲੈਣ ਆਏ ਆ, ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਂਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਤੇ ਸਾਨੂੰ ਕਹੀਆਂ ਲਾ ਕੇ ਪੈਣ ਡੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਸ ਤੋਂ ਬਾਅਦ ਸੁਰਖਾਬ ਮੀਡੀਆ ਦੇ ਪੱਤਰਕਾਰ ਗੁਰਦਿਆਲ ਸਿੰਘ ਨੇ ਪਿੰਡ ਦੇ ਗ੍ਰੰਥੀ ਸਿੰਘ ਅਤੇ ਉਸ ਪਰਿਵਾਰ ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਾ ਪ੍ਰਕਾਸ਼ ਕਰਨਾ ਚਾਹੁੰਦਾ ਸੀ, ਇਸ ਘਟਨਾ ਬਾਰੇ ਜਾਣਕਾਰੀ ਲਈ ਅਤੇ ਇਸ ਦੇ ਨਾਲ ਹੀ ਵਡਭਾਗ ਸਿੰਘ ਨੂੰ ਮੰਨਣ ਵਾਲੇ ਪਰਿਵਾਰ ਦਾ ਸਮਰਥਨ ਕਰ ਰਹੇ ਇੱਕ ਐਸਸੀ ਸਮਾਜ ਦੀ ਸੰਸਥਾ ਦੇ ਅਹੁਦੇਦਾਰ ਨਾਲ ਵੀ ਗੱਲਬਾਤ ਕੀਤੀ ਗਈ, ਜਿਸ ਨੇ ਇਸ ਘਟਨਾ ਨੂੰ ਜਾਤ ਪਾਤ ਦੇ ਨਾਲ ਜੋੜ ਕੇ ਪੇਸ਼ ਕੀਤਾ।
ਸਿਰਫ ਇਹ ਵੀ Dalit ਭਾਈਚਾਰੇ ਨਾਲ ਸੰਬੰਧ ਰੱਖਦੇ ਆ ਜੀ, ਇਹ ਦਲਿਤਾਂ ਨੂੰ ਨਫ਼ਰਤ ਕਰਦੇ ਆ ਲੋਕ।
ਤੁਹਾਨੂੰ ਲੱਗਦਾ ਨਹੀਂ ਕਿ ਸਿਰਫ ਆਪਾਂ ਇੱਕ ਛੋਟੇ ਜਿਹੇ ਇਸ਼ੂ ਨੂੰ ਬਣਾ ਰਹੇ ਹਾਂ, ਜਾਤੀਵਾਦ ਦੇ ਨਾਲ ਜੋੜ ਰਹੇ ਹਾਂ?
ਨਹੀਂ, ਇਹ ਛੋਟਾ ਇਸ਼ੂ ਨਹੀਂ ਹੈ ਜੀ, ਛੋਟਾ ਇਸ਼ੂ ਨਹੀਂ ਹੈ।
ਬਾਬੇ ਵਡਭਾਗ ਸਿੰਘ ਜੀ ਦੇ ਜਨਮ ਦਿਨ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਜਾ ਸਕਦਾ, ਹੈ ਨਾ ਜੀ? ਇਹ ਅਕਾਲ ਤਖਤ ਸਾਹਿਬ ਦਾ ਹੁਕਮ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਆਪਾਂ ਇਸ ਨੂੰ ਜੋੜਦੇ ਹਾਂ ਜਾਤੀਵਾਦ ਦੇ ਮੁੱਦੇ ਨਾਲ ਵੀ ਉਹ ਜ਼ਿਮੀਂਦਾਰਾਂ ਨੇ ਐਸੀ ਪਰਿਵਾਰਾਂ ਨੂੰ ਰੋਕਤਾ, ਇਹ ਕਿਤੇ ਨਾ ਕਿਤੇ ਗਲਤ ਨਹੀਂ ਹੋ ਰਿਹਾ ਜੀ?
ਸਰ ਬੇਨਤੀ ਹੈ ਵੀ ਹਰ ਸਾਲ
ਜੀ
ਰਾਜੂ ਨੇ ਅੰਮ੍ਰਿਤ ਛਕਿਆ, ਉਹਦੀ ਵਾਈਫ ਨੇ ਛਕਿਆ, ਉਹਨਾਂ ਦੇ ਫਾਦਰ ਸਾਹਿਬ ਨੇ ਛਕਿਆ।
ਜੀ, ਪਰ ਅੰਮ੍ਰਿਤ ਛਕਣ ਤੋਂ ਬਾਅਦ ਤਾਂ ਫਿਰ ਉਹ ਹੁੰਦਾ ਵਾ ਜੀ ਉਹ ਵੀ ਆਪਾਂ ਕਿਸੇ ਮੜੀ ਮਸਾਣੀ ਵਾਲੇ ਨੂੰ ਨਹੀਂ ਪੂਜਣਾ ਜੀ।
ਹੁਣ ਦੇਖੋ, ਨਹੀਂ ਸਰ, ਮਰੀਅਮ ਸੋਨਾ ਵਾਲਾ ਤਾਂ ਉੱਥੇ ਚੱਕਰ ਹੀ ਕੋਈ ਨਾ। ਵੇਖੋ ਹੁਣ ਸਰ, Baba vadbhag Singh ਉੱਥੇ ਵੀ ਤਾਂ ਗੁਰੂ ਗ੍ਰੰਥ ਸਾਹਿਬ ਹੈਗਾ ਨਾ, ਉੱਥੇ ਵੀ ਤਾਂ ਲੋਕ ਜਾਂਦੇ ਹੀ ਆ, ਉੱਥੋਂ ਕਿਉਂ ਨਹੀਂ ਚੁਕਵਾਇਆ ਗਿਆ?
ਜੀ।
ਇਹ ਤੇ ਇੱਕ ਗਲਤ ਕਰਕੇ ਆ ਨਾ ਉੱਥੇ।
ਤੇ
ਵੇਖੋ, ਉੱਥੇ ਤੇ ਇਹਨਾਂ ਦੀ ਪੇਸ਼ ਗਈ ਨਹੀਂ।
ਅੱਛਾ, ਇਹ ਤੁਹਾਨੂੰ ਲੱਗਦਾ ਵੀ ਸਿਰਫ Dalit ਕਰਕੇ ਹੋ ਰਿਹਾ?
ਬਿਲਕੁਲ ਜੀ, ਸਾਨੂੰ ਇਹ ਲੱਗਦਾ ਵੀ Dalit ਜ਼ਰੂਰ ਹੈ ਜੀ।
ਆਓ ਪਹਿਲਾਂ ਤੁਹਾਨੂੰ ਉਸ ਪਿੰਡ ਦੇ ਗ੍ਰੰਥੀ ਸਿੰਘ ਦੇ ਨਾਲ ਹੋਈ ਗੱਲਬਾਤ ਸੁਣਾਉਂਦੇ ਹਾਂ, ਜਿਨ੍ਹਾਂ ਨੇ ਦੱਸਿਆ ਕਿ ਇਸ ਮਸਲੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਤੀਵਾਦ ਦਾ ਮਸਲਾ ਨਹੀਂ ਹੈ, ਬਲਕਿ ਸਾਰੀ ਗੱਲ ਵਡਭਾਗ ਸਿੰਘ ਦਾ ਕਰਕੇ ਹੀ ਹੋਈ ਹੈ।
ਹਾਂਜੀ ਬਾਬਾ ਜੀ, ਤੁਸੀਂ ਇਸ ਵੇਲੇ Surkhab Tv ਤੇ ਜੀ।
ਹਾਂਜੀ ਹਾਂਜੀ
ਜਿਹੜਾ ਤੁਹਾਡੇ ਪਿੰਡ ਦਾ ਮਾਮਲਾ, ਤੁਸੀਂ ਗ੍ਰੰਥੀ ਸਿੰਘ ਹੋ ਜੀ?
ਹਾਂਜੀ।
ਆਪਣਾ ਨਾਮ ਪੂਰਾ ਦੱਸ ਦਿਓ ਜੀ।
ਮੇਰਾ ਨਰਿੰਦਰ ਸਿੰਘ ਜੀ।
ਨਰਿੰਦਰ ਸਿੰਘ ਜੀ ਵਾਲੇ ਹੋ?
ਹਾਂਜੀ, ਇਸੇ ਪਿੰਡ ਦੇ ਰਹਿਣ ਵਾਲੇ।
ਕੀ ਹੈ ਜੀ ਪੂਰਾ ਮਾਮਲਾ ਜਿਹੜਾ ਗ੍ਰੰਥੀ ਸਿੰਘ ਜਿਹੜੇ ਵੀਰ ਰੋਲਾ ਪਾ ਰਹੇ ਵੀ ਸਾਨੂੰ ਮਹਾਰਾਜ ਦਾ ਪ੍ਰਕਾਸ਼ ਨਹੀਂ ਲੈਣ ਦਿੱਤਾ, ਕੀ ਹੈ ਪੂਰਾ ਮਾਮਲਾ?
ਇਹ ਮਾਮਲਾ ਹੈ ਜੀ ਕਿ ਉਹ ਜਿਹੜੇ ਖਾਂਦੇ ਆ ਨਾ ਮਹਾਰਾਜ ਸਰੂਪ, ਉਹਨਾਂ ਦੇ ਘਰ ਵਾ ਬਾਬੇ ਵਡਭਾਗ ਸਿੰਘ ਦੀ ਜਗ੍ਹਾ।
ਜੀ।
ਤੇ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਵੱਲੋਂ ਇਹ ਮਤਲਬ ਆ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੈ ਕਿ ਜਿਹੜੀ ਜਗ੍ਹਾ ਵਾ ਜਾਂ ਵਡਭਾਗ ਸਿੰਘ ਦਾ ਕੋਈ ਮੇਲਾ ਮਨਾਇਆ ਜਾਂਦਾ, ਉੱਥੇ ਮਹਾਰਾਜ ਸਰੂਪ ਨਹੀਂ ਜਾਣਗੇ।
ਜੀ।
ਉਹਦੇ ਵਿੱਚ ਇਹਨਾਂ ਨੇ ਪਿਛਲੇ ਸਾਲ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਮਤਲਬ ਅਸੀਂ ਤੁਹਾਨੂੰ ਮਹਾਰਾਜ ਸਰੂਪ ਨਹੀਂ ਦੇਣਾ।
ਪਿਛਲੇ ਸਾਲ ਕਿਹਾ ਸੀ ਤੁਸੀਂ ਉਹਨਾਂ ਨੂੰ ਜੀ?
ਤੇ ਪਿਛਲੇ ਸਾਲ ਵੀ ਇਹ ਗੱਲ ਹੋਈ ਸੀ।
ਜੀ।
ਤੇ ਇਹ ਕਹਿੰਦੇ ਸੀ ਵੀ ਅਸੀਂ ਜੇ ਤੁਹਾਨੂੰ ਉਹਨਾਂ ਕੋਲ ਲਿਖਵਾ ਦਈਏ ਸ਼੍ਰੋਮਣੀ ਕਮੇਟੀ ਵਾਲਿਆਂ ਕੋਲ ਤਾਂ ਫਿਰ ਦੇ ਦੋਗੇ? ਤੇ ਇਹਨਾਂ ਨੇ ਕਿਹਾ ਵੀ ਜੇ ਤੁਸੀਂ ਲਿਖਵਾ ਕੇ ਲਿਆਓਗੇ ਤੇ ਫਿਰ ਅਸੀਂ ਦੇ ਦੇਵਾਂਗੇ।
ਜੀ ਜੀ। ਜੀ।
ਉਹ ਫਿਰ ਮੁੜ ਕੇ ਨਾ ਇਹਨਾਂ ਨੇ ਉਹ ਲਿਖਵਾਇਆ ਨਹੀਂ ਹੈਗਾ।
ਇਹਨਾਂ ਨੇ ਤੁਸੀਂ ਉਹਨਾਂ ਨੂੰ ਕਿਹਾ ਸੀ ਸ਼੍ਰੋਮਣੀ ਕਮੇਟੀ ਤੋਂ ਲਿਖਵਾ ਲਿਆਓ।
ਹਾਂ, ਵੀ ਜੇ ਤੁਸੀਂ ਆਂਦੇ ਵੀ ਅਸੀਂ ਤੁਹਾਨੂੰ ਲਿਖਵਾ ਕੇ ਲਿਆ ਕੇ ਦੇ ਦਈਏ ਤੇ ਫਿਰ ਦੇ ਦੋਗੇ? ਤੇ ਇਹਨਾਂ ਕਿਹਾ ਵੀ ਜੇ ਤੁਸੀਂ ਲਿਖਵਾ ਕੇ ਲਿਆ ਕੇ ਦੇ ਦੋਗੇ ਤੇ ਫਿਰ ਅਸੀਂ ਤੁਹਾਨੂੰ ਦੇ ਦਾਂਗੇ, ਜੇ ਸਾਨੂੰ ਸ਼੍ਰੋਮਣੀ ਕਮੇਟੀ ਵਾਲੇ ਕਹਿਣਗੇ ਵੀ ਦੇ ਦਿਓ ਤੇ ਅਸੀਂ ਦੇ ਦਾਂਗੇ।
ਜੀ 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 ਜੀ। ਪਰ ਉਹਨਾਂ ਵਿੱਚੋਂ ਇੱਕ ਸਿੰਘ ਇਹ ਗੱਲ ਕਹਿ ਰਿਹਾ ਵੀ ਸਾਨੂੰ ਸਿਰਫ ਇਸ ਕਰਕੇ ਮਹਾਰਾਜ ਦਾ ਪ੍ਰਕਾਸ਼ ਨਹੀਂ ਦਿੱਤਾ ਵੀ ਅਸੀਂ ਛੋਟੀ ਜਾਤੀ ਦੇ ਹਾਂ ਤਾਂ ਕਰਕੇ ਨਹੀਂ ਦਿੱਤਾ।
ਪਰ ਉਹਨਾਂ ਤਾਂ ਨਹੀਂ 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 ਵਾਹਿਗੁਰੂ ਜੀ, ਇੱਥੇ ਛੋਟੀ ਜਾਤੀ ਵੱਡੀ ਜਾਤੀ ਦਾ ਕੋਈ ਗੁਰੂ ਘਰ ਸੰਬੰਧ ਨਹੀਂ ਗਾ।
ਜੀ।
ਸਿਰਫ ਉੱਥੋਂ ਮਨਾ ਹੋਇਆ ਵਾ ਵੀ ਅਕਾਲ ਤਖ਼ਤ ਸਾਹਿਬ ਤੋਂ ਕਿ ਜਗ੍ਹਾ ਤੇ ਜਾਂ ਵਡਭਾਗ ਸਿੰਘ ਦਾ ਕੋਈ ਦਿਨ ਮਨਾਉਂਦਾ ਉੱਥੇ ਮਹਾਰਾਜ ਸਰੂਪ ਨਹੀਂ ਜਾਊਗਾ। ਆਹ ਚੱਕਰ ਵਾ, ਹੋਰ ਗੱਲ ਇਹਨਾਂ ਨਾਲ ਸਾਡਾ ਕੋਈ ਵੈਰ ਨਹੀਂ ਦੁਸ਼ਮਣੀ ਨਾ ਹੀ ਪਿੰਡ ਦਾ ਗ੍ਰੰਥੀ ਆ, ਮੈਂ ਵੀ ਇਹਨਾਂ ਨਾਲ ਸਹਿਮਤ ਹਾਂ, ਕੋਈ ਗੱਲ ਨਹੀਂ ਹੈਗੀ।
ਹੂੰ।
ਪਰ ਜਿੱਥੇ ਪਾਬੰਦੀ ਆ ਨਾ, ਇਸੇ ਗੱਲ ਦੀ ਪਾਬੰਦੀ ਹੈ ਕਿ ਮਹਾਰਾਜ ਨਹੀਂ ਉੱਥੇ ਜਾਣ ਦੇਣਾ।
ਜੀ
ਉਹਦੇ ਤੋਂ ਗੱਲਬਾਤ ਹੋਈ ਆ, ਹੋਰ ਨਹੀਂ ਕੋਈ ਗੱਲਬਾਤ ਏਡੀ ਲੰਮੀ ਚੌੜੀ ਵੱਡੀ ਗੱਲ ਨਹੀਂ ਗੀ।
ਜੀ।
ਮੈਨੂੰ ਸਵੇਰੇ ਇਹਨਾਂ ਨੇ ਕਿਹਾ ਸੀਗਾ ਪਹਿਲਾਂ ਕਿ ਬਾਬਾ ਜੀ ਤੁਸੀਂ ਮਹਾਰਾਜ ਸਰੂਪ ਤਿਆਰ ਕਰ ਦਿਓ, ਅਸੀਂ ਲੈਣ ਆਉਣਾ।
ਹੂੰ।
ਮੈਂ ਇਹਨਾਂ ਨੂੰ ਕਿਹਾ, ਮੈਂ ਵੀ ਮੈਨੂੰ ਮਨਾ ਕੀਤਾ ਹੋਇਆ ਵਾ ਤੇ ਤੁਸੀਂ ਸਰੂਪ ਨਹੀਂ ਦੇਣਾ, ਹਾਂ ਤੇ ਤੂੰ ਪ੍ਰਬੰਧਕਾਂ ਨਾਲ ਗੱਲ ਕਰ ਲੈ ਬਈ ਜੋ ਵੀ ਹੈ ਵਾ, ਤੇ ਮੇਰਾ ਵਾਸਤੇ ਵੀ ਕੋਈ ਨਹੀਂ, ਮੈਂ ਤੇ ਗ੍ਰੰਥੀ ਆ ਪਿੰਡ ਦਾ, ਵਿੱਚ ਜਦੋਂ ਸੰਗਤ ਆਊਗੀ ਮੈਂ ਤੇ ਕਰਨਾ ਹੈ, ਠੀਕ ਨਾ।
ਜੀ। ਬਾਬਾ ਜੀ, ਇੱਕ ਸਵਾਲ ਹੈ ਮੇਰਾ ਵੀ ਡਾਕਟਰ ਦੀ ਲੋੜ ਤਾਂ ਉੱਥੇ ਹੁੰਦੀ ਹੈ ਨਾ ਜੀ ਜਿੱਥੇ ਕੋਈ ਬਿਮਾਰ ਹੋਵੇ,
ਹਾਂਜੀ ਹਾਂਜੀ
ਤੇ ਗੁਰੂ ਗ੍ਰੰਥ ਸਾਹਿਬ ਉੱਥੇ ਜਾ ਸਕਦਾ ਹੈ ਜਿੱਥੇ ਜਿਹੜੇ ਜਿਹੜੇ ਲੋਕ ਵਿਚਾਰੇ ਟੁੱਟ ਚੁੱਕੇ ਆ ਗੁਰੂ ਗ੍ਰੰਥ ਸਾਹਿਬ ਨਾਲੋਂ, ਹੋ ਸਕਦਾ ਉਹ ਵੀ ਮਹਾਰਾਜ ਦੀ ਬਾਣੀ ਸੁਣ ਕੇ ਉਹ ਦੁਬਾਰਾ ਜੁੜ ਜਾਂਦੇ।
ਹਾਂਜੀ। ਉਹ ਤੇ ਤੁਹਾਡੀ ਗੱਲ ਠੀਕ ਜੇ, ਮੈਂ ਸਹਿਮਤ ਹਾਂ, ਪਰ ਮਨਾ ਕੀਤਾ ਹੋਇਆ ਕਿ ਉਹ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਜਾਣਗੇ, ਇਸੇ ਕਰਕੇ ਆ, ਹੋਰ ਉਹਨਾਂ ਨਾਲ ਕੋਈ ਗੁੱਸਾ ਗਿੱਲਾ ਨਹੀਂ, ਕੋਈ ਵੰਡ ਵਿਹਾਰ ਨਹੀਂ, ਕੋਈ ਮਤਲਬ ਕੁਛ।
ਠੀਕ। ਦੂਜੀ ਗੱਲ ਬਾਬਾ ਜੀ ਇੱਕ ਹੋਰ ਆ ਕਿ ਹੁਣ ਮੰਨ ਲਓ ਵੀ ਅੱਗੇ ਤਾਂ ਚਲੋ ਉਹ ਮਾੜਾ ਚੰਗਾ ਮਹਾਰਾਜ ਦਾ ਪ੍ਰਕਾਸ਼ ਸਤਿਕਾਰ ਕਰਦੇ ਹੀ ਹੋਣਗੇ, ਹੈ ਨਾ ਜੀ?
ਹਾਂਜੀ
ਪੂਰੇ ਸਤਿਕਾਰ ਨਾਲ ਕਹਿੰਦੇ ਅਸੀਂ ਕਲੀਆਂ ਤੱਕ ਗਲੀਆਂ 'ਚ ਕਲੀ ਵਿਛਾ ਕੇ ਸਾਰਾ ਕੁਝ ਅਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਸਾਂ। ਤੇ ਹੁਣ ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਨਹੀਂ ਉਹਨਾਂ ਨੂੰ ਦਵਾਂਗੇ ਤੇ ਆਉਂਦੇ ਸਾਲ ਨੂੰ ਉਹ ਫਿਰ ਜਾਂ ਤਾਂ ਗਾਉਣ ਵਾਲੀਆਂ ਨਚਾਉਣਗੇ ਜਾਂ ਫਿਰ ਉਹ ਕੋਈ ਹੋਰ ਕੋਈ ਕਲਾਕਾਰ, ਕੋਈ ਸੰਗੀਤ ਵਾਲੇ ਜਾਂ ਨੱਚਣ ਟੱਪਣ ਵਾਲਾ ਪ੍ਰੋਗਰਾਮ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਿਲਕੁਲ ਦੂਰ ਹੋ ਜਾਣਗੇ?
ਹਾਂਜੀ।
ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਆਪਾਂ ਗਲਤ ਨਹੀਂ ਕਰ ਰਹੇ?
ਵੇਖੋ ਜੀ, ਮਹਾਰਾਜ ਉਹਨਾਂ ਸਮੱਤ ਬਖਸ਼ੇ, ਉਹ ਗੁਰੂ ਵਾਲੇ ਪਾਸੇ ਆਉਣ, ਪਖੰਡਬਾਜ਼ੀ ਵੱਲ ਨਾ ਜਾਣ, ਠੀਕ ਹੈ ਨਾ।
ਹੂੰ।
ਮਤਲਬ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨ, ਜੋ ਲੈਣਾ ਆਪਾਂ ਲੈਣਾ ਤੇ ਗੁਰੂ ਗ੍ਰੰਥ ਸਾਹਿਬ ਕੋਲੋਂ ਆ, ਜੋ ਵੀ ਮਿਲਣਾ ਸਾਨੂੰ ਇੱਥੋਂ ਮਿਲਣਾ ਹੈਗਾ।
ਜੀ ਜੀ। ਲੱਗਦਾ ਨਹੀਂ ਵੀ ਆਪਾਂ ਉਹਨਾਂ ਨੂੰ ਸਮਝਾ ਸਕਦੇ ਹਾਂ ਜਿਸ ਤਰ੍ਹਾਂ ਉਹ ਭਾਈ ਸਾਹਿਬ ਇੱਕ ਤੁਹਾਡੇ ਕੋਲ ਕਹੀ ਲੈ ਕੇ ਦੁਆਲੇ ਹੋਣ ਡਏ ਉਹਨਾਂ ਦੇ, ਅਸੀਂ ਨਹੀਂ ਦੇਣਾ, ਜਾਓ ਜਿੱਥੇ ਮਰਜ਼ੀ ਚੱਲ ਜਾਓ, ਹਨਾ ਜੀ?
ਉਹ ਫਿਰ ਹੁੱਲੜਬਾਜ਼ੀ ਹੋ ਗਈ ਨਾ,
ਲੱਗਦਾ ਨਹੀਂ ਪਿਆਰ ਨਾਲ ਸਮਝਾਈ ਨਹੀਂ ਜਾ ਸਕਦੀ ਇਹ ਗੱਲ ਜੀ?
ਬਹਿ ਕੇ ਸਮਝਾਇਓ, ਉਹ ਮੰਨਦੇ ਨੀ, ਕਹਿੰਦੇ ਵੀ ਅਸੀਂ ਖਾਣਾ ਵਾ, ਮਤਲਬ ਏਦਾਂ ਫਿਰ ਏਦਾਂ ਨਹੀਂ, ਜਾਂ ਤੇ ਬਹਿ ਕੇ ਗੱਲਬਾਤ ਹੋਵੇ ਨਾ, ਤੇ ਚਲੋ ਬਹਿ ਕੇ ਕੁਝ ਵੀ ਹੋ ਸਕਦਾ।
ਜੀ। ਹਾਂ।
ਤੇ ਮੈਂ ਤਾਂ ਗ੍ਰੰਥੀ ਆ, ਸਵੇਰੇ ਸ਼ਾਮ ਡਿਊਟੀ ਦੇ ਕੇ ਤੇ ਮੈਂ ਚਲੇ ਜਾਂਦਾ।
ਜੀ।
ਤੇ ਹਾਂਜੀ, ਹੋਰ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ, ਕੋਈ ਗੱਲ ਨਹੀਂ ਬਣ, ਸਿਰਫ ਇਹੋ ਹੀ ਕਿ ਜਗ੍ਹਾ ਤੇ ਸਰੂਪ ਮਹਾਰਾਜ ਦਾ ਨਹੀਂ ਜਾਂਦਾ, ਐਸੇ ਕਰਕੇ ਆ, ਹੋਰ ਨਹੀਂ ਕੋਈ ਗੱਲ ਹੈਗੀ।
ਤੁਹਾਡੇ ਮੁਤਾਬਕ ਕੋਈ ਜਾਤੀ ਵਿਤਕਰੇ ਵਾਲੀ ਗੱਲ ਕੋਈ ਬਾਤ ਨਹੀਂ ਹੈ ਜੀ?
ਨਹੀਂ ਨਹੀਂ ਨਹੀਂ, ਜਾਤੀ ਵਿਤਕਰੇ ਵਾਲਾ ਕੋਈ ਉਹਨਾਂ ਨਾਲ ਗੱਲਬਾਤ ਨਹੀਂ, ਸਗੋਂ ਬੜਾ ਪਿਆਰ।
ਪਿੰਡ ਦੇ ਵਿੱਚ ਕਿੰਨੇ ਗੁਰਦੁਆਰਾ ਸਾਹਿਬ ਹੈ ਨੇ ਜੀ?
ਪਿੰਡ 'ਚ ਸਾਡੇ ਦੋ ਗੁਰਦੁਆਰਾ ਸਾਹਿਬ ਹੋਰ ਵਾ, ਤਿੰਨ ਗੁਰਦੁਆਰਾ ਸਾਹਿਬ ਆ।
ਇਤਿਹਾਸਕ ਨੇ ਕਿ ਜਾਂ ਉਹ ਵੀ ਜਾਤਾਂ ਦੇ ਆਧਾਰ ਤੇ ਬਣੇ ਹੋਏ ਨੇ ਜੀ?
ਇਤਿਹਾਸਕ ਇਹ ਹੈ, ਸ਼ਹੀਦਾਂ ਦਾ ਗੁਰਦੁਆਰਾ, ਸਾਰੀ ਸੰਗਤ ਸਾਡੀ ਇੱਥੇ ਆਉਂਦੀ ਹੈ, ਭਾਵੇਂ ਕਿਤੇ ਵੀ ਕੋਈ ਮੰਨਦਾ ਵਾ, ਆਉਂਦੇ ਇੱਥੇ ਆ ਸਾਰੇ।
ਜੀ ਜੀ।
ਇਹ ਖੁਦ ਪਰਿਵਾਰ ਜਿਹੜਾ ਵਾ ਜਗ੍ਹਾ ਨੂੰ ਮੰਨਦਾ, ਖੁਦ ਪਰਿਵਾਰ ਇੱਥੇ ਆਉਂਦਾ ਵਾ, ਮੰਨਦੇ ਆ ਇਹਨਾਂ ਬਾਬਾ ਜੀ ਨੂੰ। ਤੇ ਸ਼ਹੀਦਾਂ ਕਰਕੇ ਵਾਲਮੀਕ
ਹੁਣ ਕੀ ਮਾਹੌਲ ਹੈ ਜੀ ਪਿੰਡ ਦੇ ਵਿੱਚ? ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ?
ਕੋਈ ਗੱਲ ਨਹੀਂ, ਇਸ ਵੇਲੇ ਤੇ ਕੋਈ ਗੱਲ ਨਹੀਂ, ਸ਼ਾਂਤ ਬਾਈ ਨਹੀਂ। ਮਤਲਬ ਜਿਹੜੇ ਮੁਲਾਜ਼ਮ ਆਏ ਸੀ ਸਾਡੇ,
ਜੀ।
ਉਹਨਾਂ ਨੇ ਕਿਹਾ ਇੰਨੀ ਗੱਲ ਵੀ ਮਤਲਬ ਤੁਸੀਂ ਉੱਥੋਂ ਅਕਾਲ ਤਖ਼ਤ ਸਾਹਿਬ ਤੋਂ ਲਿਖਵਾ ਲਿਆਇਓ, ਜੋ ਵੀ ਲਿਖਵਾਉਣਾ ਵਾ ਸਾਨੂੰ ਦੇ ਦਿਓ, ਤੇ ਕੋਈ ਗੱਲ ਨਹੀਂ ਹੈਗੀ।
ਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂ, ਮਾਹੌਲ ਠੀਕ ਵਾ, ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂ, ਮਾਹੌਲ ਠੀਕ ਵਾ, ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂ, ਮਾਹੌਲ ਠੀਕ ਵਾ, ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂ, ਮਾਹੌਲ ਠੀਕ ਵਾ, ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂ, ਮਾਹੌਲ ਠੀਕ ਵਾ, ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂ, ਮਾਹੌਲ ਠੀਕ ਵਾ, ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂ, ਮਾਹੌਲ ਠੀਕ ਵਾ, ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂ, ਮਾਹੌਲ ਠੀਕ ਵਾ, ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਹੀਂ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂ, ਮਾਹੌਲ ਠੀਕ ਵਾ, ਕੋਈ ਗੱਲ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਕੋਈ
ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਤੋਂ ਬਾਅਦ ਸਾਡੇ ਪੱਤਰਕਾਰ ਨੇ ਉਸ ਪਰਿਵਾਰ ਦੇ ਨਾਲ ਗੱਲ ਕੀਤੀ ਜਿਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇਣ ਤੋਂ ਇਨਕਾਰ ਕੀਤਾ ਗਿਆ ਸੀ। ਸੁਣੋ ਉਹਨਾਂ ਦਾ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਇਹ ਹੈ ਕਿ ਪਿੰਡ ਰੋੜਾਂ ਵਾਲੀ ਵਿਖੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈਣ ਗਏ ਆਪਾਂ। ਧੰਨ ਧੰਨ Baba vadbhag Singh ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਗੁਰੂ ਰਹਿਤ ਮਰਜ਼ਾਦਾ ਨਾਲ ਮਨਾਇਆ ਜਾਂਦਾ। ਕੋਈ ਇੱਥੇ ਕੋਈ ਡੋਲੀ ਨਹੀਂ ਖੜਾਈ ਜਾਂਦੀ, ਕੋਈ ਇੱਥੇ ਸਿਰ ਨਹੀਂ ਮਾਰਿਆ ਜਾਂਦਾ, ਕੋਈ ਇੱਥੇ ਕੋਈ ਬੇਅਦਬੀ ਨਹੀਂ ਹੁੰਦੀ। ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਆਏ ਹਾਂ। ਤੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਗੁਰਦੁਆਰੇ ਸ਼ਹੀਦ ਬਾਬਾ ਧੰਨਾ ਸਿੰਘ ਜੀ ਦੇ ਲੈਣ ਗਏ ਸੀਗੇ। ਉਹਨਾਂ ਨੇ ਗਾੜੀਆਂ ਜਿੰਦਰੇ ਮਾਰਤੇ ਆ ਤੇ ਆਪਾਂ ਸੁੱਖ ਆਸਣ ਕਰਨ ਵਾਸਤੇ ਤੰਦੋਵਾ ਸਾਹਿਬ ਲੈ ਕੇ ਆਪਾਂ ਕਰਕੇ ਗਏ ਆ ਸੁੱਖ ਆਸਣ। ਆਪਾਂ ਦੁਬਾਰਾ ਫੇਰ ਲੈਣ ਗਏ ਆ ਤੇ ਸਾਡੇ ਜਾਂਦਿਆਂ ਨੂੰ ਜਿੰਦਰੇ ਮਾਰਤੇ ਆ ਤੇ ਸਾਨੂੰ ਕਹੀਆਂ ਲੈ ਕੇ ਤੇ ਮਤਲਬ ਵੀ ਡਾਟ ਲੈ ਕੇ ਪਏ ਆ ਉੱਥੇ ਸਾਰੇ, ਕੋਈ ਇੱਟਾਂ ਲੈ ਕੇ ਪਿਆ ਵਾ ਤੇ ਇਹਨਾਂ ਨੇ ਸਾਡੀ ਬਹੁਤ ਹੀ ਬੇਇੱਜ਼ਤੀ ਕੀਤੀ ਆ। ਇਹ ਜਿੰਨੇ ਵੀ ਇਹ ਆਗੂ ਇੱਥੋਂ ਦੇ ਰੋੜਾਂ ਵਾਲੀ ਦੇ ਪ੍ਰਧਾਨ ਨੇ, ਸਭ ਜਿੰਨੇ ਵੀ ਆ, ਇਹਨਾਂ ਨੇ ਸਾਰਿਆਂ ਨੇ ਸਾਡੇ ਬਦਤਮੀਜ਼ੀ ਕੀਤੀ ਸਾਡੇ ਨਾਲ ਤੇ ਸਾਨੂੰ ਗੋਲ ਗਲਾਜੀ ਕੀਤੀ ਆ, ਗਾਲਾਂ ਕੱਢੀਆਂ ਸਾਨੂੰ ਤੇ ਗੁਰੂ ਬਾਰੇ ਮੰਦਾ ਚੰਗਾ ਬੋਲਿਆ ਸਾਨੂੰ। ਤੇ ਮੈਂ ਇਹਨਾਂ ਨੂੰ ਇਹੋ ਹੀ ਅਪੀਲ ਕਰਦਾ ਵਾਂ ਆਪਣੇ ਜਥੇਬੰਦੀਆਂ ਨੂੰ, ਹੋਰ ਵੀ ਜਿੰਨੇ ਵੀ ਸਾਡੀ ਜਥੇਬੰਦੀਆਂ ਹੋਰ ਅਕਾਲ ਤਖਤ ਜਿੰਨੇ ਵੀ ਗੁਰੂ ਮਹਾਰਾਜ ਨਾਲ ਜੁੜੇ ਆ, ਮੈਂ ਇਹੋ ਹੀ ਕਹਿਣਾ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਨਾਲ ਲੋਕੀ ਜੋੜਦੇ ਆ ਤੇ ਇਹ ਸਾਡੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਦੇ ਆ। ਤੇ ਗੁਰੂ ਸਾਹਿਬ ਨੇ ਹਦਾਇਤ ਇਹੋ ਦਿੱਤੀ ਆ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ ਤੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੋ। ਤੇ ਵਾਹਿਗੁਰੂ ਜੀ, ਬੇਨਤੀ ਇਹ ਆ ਵੀ ਸਾਡਾ ਕੋਈ ਤੇ ਕੋਈ ਹੱਲ ਕੀਤਾ ਜਾਵੇ, ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਘਰ ਬਿਰਾਜਮਾਨ ਸਾਡੇ ਸਤਿਕਾਰ ਨਾਲ ਆਵੇ ਤੇ ਅਸੀਂ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰੀਏ ਤੇ ਵੱਧ ਤੋਂ ਵੱਧ ਗੁਰੂ ਜੀ ਦਾ ਸਤਿਕਾਰ ਹੋਵੇ। ਤੇ ਅਸੀਂ ਇਹੋ ਹੀ ਸਤਿਕਾਰ ਕਰਨਾ ਚਾਹੁੰਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਤੇ ਸਾਡਾ ਕੋਈ ਵੀ ਜਿੰਨੀਆਂ ਵੀ ਪਾਰਟੀ ਜਥੇਬੰਦੀਆਂ ਵਾ ਤੇ ਸਾਡੇ ਨਾਲ ਜੁੜ ਕੇ ਤੇ ਸਾਡੇ ਨਾਲ ਫੁੱਲ ਉਪਰਾਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣ ਤੁਹਾਨੂੰ ਇੱਕ ਪੰਜਾਬ ਦੀ ਐਸਸੀ ਸਮਾਜ ਨਾਲ ਸੰਬੰਧਿਤ ਸੰਸਥਾ ਦੇ ਅਹੁਦੇਦਾਰ ਨਾਲ ਹੋਈ ਗੱਲ ਵੀ ਸੁਣਾਉਂਦੇ ਹਾਂ, ਜੋ ਇਸ ਮੁੱਦੇ ਨੂੰ ਜਾਤੀਵਾਦ ਦੇ ਨਾਲ ਜੋੜ ਕੇ ਪੇਸ਼ ਕਰ ਰਹੇ ਨੇ।
ਹਾਂਜੀ ਸਰ, ਮੈਂ ਨਾ ਰਿਕਾਰਡਿੰਗ ਲਾਈਨ ਤੇ ਤੁਹਾਨੂੰ ਲੈ ਰਿਹਾ ਜੀ।
ਠੀਕ ਹੈ ਜੀ, ਠੀਕ ਹੈ।
ਤੇ ਸਰ, ਪਹਿਲੇ ਆਪਣਾ ਪਰਿਚੈ ਦੇ ਦਿਓ ਜੀ।
ਸਰ, ਮੈਂ ਯੂਥ ਪ੍ਰੈਜ਼ੀਡੈਂਟ ਆਲ ਇੰਡੀਆ ਸਾਂਸਮਲ ਸਾਂਸੀ ਰਜਿਸਟਰ ਪੰਜਾਬ ਦੀ ਜਥੇਬੰਦੀ ਤੋਂ ਜੀ।
ਓਕੇ ਸਰ, ਸਰ ਕੀ ਮਾਮਲਾ ਹੋਇਆ ਹੈ ਰੂੜੀ ਵਾਲੇ ਪਿੰਡ ਦਾ ਜੀ?
ਰੋੜਾਂ ਵਾਲੀ ਪਿੰਡ ਆ ਜੀ, ਗੁਰਦਾਸਪੁਰ ਦੇ ਨਾਲ।
ਜੀ।
ਸਰ, ਬੇਨਤੀ ਹੈ ਕਿ ਉੱਦਾਂ ਉੱਥੇ ਇੱਕ ਸਾਡੇ ਸਮਾਜ ਦਾ, Dalit ਭਾਈਚਾਰੇ ਚੋਂ ਸਾਂਸੀ ਸਮਾਜ ਦਾ ਰਾਜੂ ਆ ਜੀ, ਰਾਜੂ ਬਾਬਾ ਆਪਾਂ ਉਹਨੂੰ ਕਹਿੰਦੇ ਆ।
ਜੀ।
ਉਹ ਹਰ ਸਾਲ ਆਪਣੇ ਘਰ ਇੱਕ ਸਮਾਗਮ ਕਰਵਾਉਂਦਾ ਜੀ।
ਜੀ।
ਜੋ ਕਿ ਉਹਦੇ ਘਰ ਵਿੱਚ ਕੋਈ ਜਗ੍ਹਾ ਨਹੀਂ ਆ, ਕੋਈ ਸਮਾਧ ਨਹੀਂ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ, ਕੁਛ ਨਹੀਂ ਆ।
ਜੀ।
ਪਰ ਉਹ ਸਮਾਗਮ ਕਰਾਉਂਦਾ ਆਪਣੇ Baba vadbhag Singh ਜੀ ਦਾ।
ਜੀ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਆ ਕੇ ਉੱਥੇ ਸੰਗਤ ਆਉਂਦੀ ਆ।
ਜੀ।
500-700 ਬੰਦਾ ਇਕੱਠਾ ਹੁੰਦਾ ਸੰਗਤ ਦਾ, ਲੰਗਰ ਲੰਗਰ ਵਧੀਆ ਤਰੀਕੇ ਨਾਲ ਕਰਾਉਂਦਾ ਜੀ। ਹਰ ਸਾਲ ਹੀ ਗੁਰੂ ਗ੍ਰੰਥ ਸਾਹਿਬ ਲਿਆ ਕੇ ਉੱਥੇ ਕੀਰਤਨ ਵੀ ਹੁੰਦਾ। ਅੱਜ ਵੀ ਕੀਰਤਨ ਹੋਇਆ ਜੀ।
ਜੀ।
ਅੱਜ ਵੀ ਕੀਰਤਨ ਹੋਇਆ, ਪਰ ਜਦੋਂ ਅੱਜ ਸਵੇਰੇ ਉਹ ਗੁਰੂ ਗ੍ਰੰਥ ਸਾਹਿਬ ਲੈਣ ਗਏ, ਪਰ ਉਹਨਾਂ ਨੇ ਮਨਾ ਕਰਤਾ, ਪਿੰਡ ਦੇ ਜਿਹੜੇ ਜੱਟ ਜ਼ਿਮੀਂਦਾਰ ਲੋਕ ਨੇ, ਉਹਨਾਂ ਨੇ ਉਹਨੂੰ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਮਨਾ ਕਰਤਾ ਕਿ ਆਪਾਂ ਗੁਰੂ
ਜੀ। ਜੀ। ਮਤਲਬ ਕਾਰਨ ਇਹ ਰਿਹਾ ਕਿ ਉਹਨਾਂ ਦੇ ਘਰ ਬਾਬੇ ਵਡਭਾਗ ਸਿੰਘ ਦੀ ਜਾਗਾ ਗੱਦੀ ਲੱਗਦੀ ਹੋਵੇਗੀ।
ਨਹੀਂ ਜੀ, ਬਿਲਕੁਲ ਨਹੀਂ ਜੀ।
ਜੀ।
ਕੋਈ ਗੱਦੀ ਨਹੀਂ, ਸਿਰਫ ਉਹ ਉੱਥੇ ਜਾਂਦਾ ਮੰਨਦਾ, ਪਰ ਜਦੋਂ ਘਰ ਵੇਖੋ ਆਸਥਾ ਦੀ ਗੁਰੂ ਗ੍ਰੰਥ ਸਾਹਿਬ ਨਾਲ ਸੰਗਤ ਆਉਂਦੀ ਆ।
ਜੀ।
ਸਾਰਾ ਕੁਝ ਹੁਣ ਹਜ਼ਾਰਾਂ ਹੀ ਲੋਕ ਜਾਂਦੇ ਆ ਜੀ ਉੱਥੇ ਗੁਰੂ ਗ੍ਰੰਥ ਆਪਣੇ Baba vadbhag Singh ਦੇ, ਕੀ ਉਹ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਨਹੀਂ ਲਿਆ ਸਕਦੇ?
ਜੀ। ਵੇਖੋ, ਉਹਨਾਂ ਦਾ ਕਹਿਣਾ ਇਹ ਆ, ਮੇਰੀ ਗੱਲ ਉਹਨਾਂ ਨਾਲ ਵੀ ਹੋਈ ਤੁਹਾਡੇ ਜਿਨ੍ਹਾਂ ਨੇ ਉਹ ਰੋਕਿਆ ਵਾ, ਉਹ ਇਹ ਗੱਲ ਕਹਿ ਰਿਹਾ ਵੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੈ ਵੀ ਜਿੱਥੇ ਵਡਭਾਗ ਸਿੰਘ ਦਾ ਡੇਰਾ ਆ ਉੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਜਾ ਸਕਦਾ ਜੀ।
ਹਾਂਜੀ ਹਾਂਜੀ। ਮੈਂ ਮੰਨਦਾ ਜੀ, ਬਿਲਕੁਲ ਮੈਂ ਮੰਨਦਾ ਅਕਾਲ ਤਖਤ ਦਾ ਇਹ ਹੁਕਮ ਹੋਵੇਗਾ, ਪਰ ਜਿੱਥੇ ਉਹਦਾ ਡੇਰਾ ਵਾ ਜਾਂ ਉਹਦੀ ਜਗ੍ਹਾ ਵਾ ਜਾਂ ਕੋਈ ਚਿਰਾਗ ਜਗਾਇਆ ਜਾਂਦਾ, ਉੱਥੇ ਨਹੀਂ ਜਾ ਸਕਦਾ।
ਜੀ। ਜੀ। ਜੀ।
ਪਰ ਇੱਥੇ ਤੇ ਇਹੋ ਜਿਹੀ ਗੱਲ ਹੀ ਕੋਈ ਨਹੀਂ ਹੈ।
ਮਤਲਬ ਘਰ ਦੇ ਵਿੱਚ ਕੋਈ ਉਹ ਜੋਤ ਵਗੈਰਾ ਜਾਂ ਗੱਦੀ ਵਗੈਰਾ ਨਹੀਂ ਲਾਉਂਦੇ?
ਕੋਈ ਜੋਤ ਵਗੈਰਾ ਕੋਈ ਜਗ੍ਹਾ ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ।
ਹਾਂਜੀ।
ਫਿਰ ਇਤਰਾਜ਼ ਕਿਸ ਗੱਲ ਦਾ ਸੀ ਉਹਨਾਂ ਨੂੰ ਜੀ?
ਸਿਰਫ ਇਹ ਵੀ Dalit ਭਾਈਚਾਰੇ ਨਾਲ ਸੰਬੰਧ ਰੱਖਦੇ ਆ ਜੀ, ਇਹ ਦਲਿਤਾਂ ਨੂੰ ਨਫ਼ਰਤ ਕਰਦੇ ਆ ਲੋਕ।
ਤੁਹਾਨੂੰ ਲੱਗਦਾ ਨਹੀਂ ਕਿ ਸਿਰਫ ਆਪਾਂ ਇੱਕ ਛੋਟੇ ਜਿਹੇ ਇਸ਼ੂ ਨੂੰ ਬਣਾ ਰਹੇ ਹਾਂ, ਜਾਤੀਵਾਦ ਦੇ ਨਾਲ ਜੋੜ ਰਹੇ ਹਾਂ?
ਨਹੀਂ, ਇਹ ਛੋਟਾ ਇਸ਼ੂ ਜਾਂ ਨਹੀਂ ਹੈ ਜੀ, ਛੋਟਾ ਇਸ਼ੂ ਨਹੀਂ ਹੈ। ਇਹ ਇੱਕ ਬੜਾ ਵੱਡਾ ਇਸ਼ੂ ਆ। ਦੇਖੋ, ਹਜ਼ਾਰਾਂ ਲੋਕਾਂ ਦਾ, ਸੰਗਤਾਂ ਦੇ ਆਸਥਾ ਜੁੜੀ, ਜਿਹੜੇ ਲੋਕ ਅਸੀਂ ਵੀ ਉੱਥੇ ਗਏ ਆ ਮੌਕੇ ਤੇ, 200-250 ਬੰਦਾ ਆਪਣੀ ਸਾਡੀ ਜਥੇਬੰਦੀ ਦਾ ਲੋਕ ਗਏ ਆ ਮੌਕੇ।
ਜੀ। ਜੀ। ਨਹੀਂ, ਮਸਲਾ ਤਾਂ ਇਹ ਹੈ ਨਾ ਜੀ, ਇੱਕ ਮਿੰਟ, ਮਸਲਾ ਤਾਂ ਇਹ ਹੈ ਨਾ ਜੀ, ਉਹ ਵਡਭਾਗ ਸਿੰਘ ਜੀ ਨੂੰ ਮੰਨਦੇ ਆ, ਠੀਕ ਹੈ?
ਹਾਂਜੀ, ਬਿਲਕੁਲ ਜੀ।
ਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਰੋਕਿਆ ਇਸ ਕਰਕੇ ਵੀ ਅਸੀਂ ਵੀ ਉੱਥੇ ਬਾਬੇ ਵਡਭਾਗ ਸਿੰਘ ਦਾ ਤੁਸੀਂ ਮਨਾਉਣਾ ਦਿਨ, ਤੇ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਉੱਥੇ ਨਹੀਂ ਜਾ ਸਕਦਾ, ਕਿਉਂਕਿ ਤੇ ਧੀਰਮਲ ਦਾ ਪਰਿਵਾਰ ਜਿਹੜਾ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਪੂਰੀ ਸੁਣ ਲਓ, ਵੀ ਧੀਰਮਲ ਦਾ ਜਿਹੜਾ ਪੂਰਾ ਪਰਿਵਾਰ ਹੈ, ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਹੋਇਆ ਵਾ, ਉਹਨਾਂ ਦੇ ਜਨਮ ਦਿਨ ਤੇ, ਬਾਬੇ ਵਡਭਾਗ ਸਿੰਘ ਜੀ ਦੇ ਜਨਮ ਦਿਨ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਜਾ ਸਕਦਾ, ਹੈ ਨਾ ਜੀ?
ਪਰ ਸਰ ਇੱਥੋਂ ਵੇਖੋ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਅਕਾਲ ਤਖਤ ਸਾਹਿਬ ਦਾ ਹੁਕਮ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਆਪਾਂ ਇਸ ਨੂੰ ਜੋੜਦੇ ਹਾਂ ਜਾਤੀਵਾਦ ਦੇ ਮੁੱਦੇ ਨਾਲ ਵੀ ਉਹ ਜ਼ਿਮੀਂਦਾਰਾਂ ਨੇ ਐਸੀ ਪਰਿਵਾਰਾਂ ਨੂੰ ਰੋਕਤਾ ਹੈ, ਕਿਤੇ ਨਾ ਕਿਤੇ ਗਲਤ ਨਹੀਂ ਹੋ ਰਿਹਾ ਜੀ?
ਸਰ ਬੇਨਤੀ ਆ ਵੀ ਹਰ ਸਾਲ ਨਹੀਂ ਨਹੀਂ, ਕੋਈ ਗਲਤ ਨਹੀਂ ਹੋ ਰਿਹਾ। ਹਰ ਸਾਲ ਆਉਂਦਾ ਜੀ, ਹਰ ਸਾਲ ਆਉਂਦਾ।
ਜੀ।
ਉਹ ਸਾਰਾ ਪਰਿਵਾਰ ਅੰਮ੍ਰਿਤਧਾਰੀ ਆ, ਜਿਨ੍ਹਾਂ ਨੇ ਕਿ ਅੰਮ੍ਰਿਤ ਛਕਿਆ ਹੋਇਆ ਵਾ।
ਜੀ। ਜੀ।
ਰਾਜੂ ਨੇ ਅੰਮ੍ਰਿਤ ਛਕਿਆ, ਉਹਦੀ ਵਾਈਫ ਨੇ ਛਕਿਆ, ਉਹਨਾਂ ਦੇ ਫਾਦਰ ਸਾਹਿਬ ਨੇ ਛਕਿਆ।
ਜੀ, ਪਰ ਅੰਮ੍ਰਿਤ ਛਕਣ ਤੋਂ ਬਾਅਦ ਤਾਂ ਫਿਰ ਉਹ ਹੁੰਦਾ ਵਾ ਜੀ ਉਹ ਵੀ ਆਪਾਂ ਕਿਸੇ ਮੜੀ ਮਸਾਣੀ ਵਾਲੇ ਨੂੰ ਨਹੀਂ ਪੂਜਣਾ ਜੀ।
ਹੁਣ ਦੇਖੋ, ਨਹੀਂ ਸਰ, ਮਰੀਅਮ ਸੋਨਾ ਵਾਲਾ ਤਾਂ ਉੱਥੇ ਚੱਕਰ ਹੀ ਕੋਈ ਨਾ। ਵੇਖੋ ਹੁਣ ਸਰ, ਬਾਬਾ ਦੇ ਪਾਸ ਉੱਥੇ ਵੀ ਤਾਂ ਗੁਰੂ ਗ੍ਰੰਥ ਸਾਹਿਬ ਹੈਗਾ ਨਾ, ਉੱਥੇ ਵੀ ਤਾਂ ਲੋਕ ਜਾਂਦੇ ਹੀ ਆ, ਉੱਥੋਂ ਕਿਉਂ ਨਹੀਂ ਚੁਕਵਾਇਆ ਗਿਆ?
ਜੀ। ਜੀ।
ਜਾਂ ਤਾਂ ਉੱਥੇ ਵੀ ਚੁਕਵਾ ਦੇਣ,
ਬਿਲਕੁਲ ਤੁਹਾਡਾ ਸਵਾਲ ਜਾਇਜ਼ ਆ।
ਠੀਕ ਹੈ ਨਾ ਜੀ।
ਹੋ ਸਕਦਾ ਉਹਨਾਂ ਨੂੰ ਪਤਾ ਹੀ ਨਾ ਹੋਵੇ ਵੀ ਉੱਥੇ ਵੀ ਗੁਰੂ ਗ੍ਰੰਥ ਸਾਹਿਬ ਹੈਗਾ।
ਹਾਂਜੀ, ਨਹੀਂ ਜੀ, ਵੇਖੋ, ਇਹ ਇਹੋ ਜਿਹਾ ਕਿਹੜਾ ਬੰਦਾ ਦੁਨੀਆ ਦੇ ਵਿੱਚ ਜਿਹਨੂੰ ਪਤਾ ਨਹੀਂ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਨਹੀਂ ਹੈ, ਮੰਜੀ ਸਾਹਿਬ ਗੁਰਦੁਆਰਾ ਸਾਹਿਬ ਉੱਥੇ ਨਹੀਂ ਹੈ।
ਜੀ। ਤੇ
ਇਹ ਤੇ ਇੱਕ ਗਲਤ ਕਰਕੇ ਆ ਨਾ ਉੱਥੇ। ਵੇਖੋ, ਉੱਥੇ ਤੇ ਇਹਨਾਂ ਦੀ ਪੇਸ ਗਈ ਨਹੀਂ।
ਅੱਛਾ, ਇਹ ਤੁਹਾਨੂੰ ਲੱਗਦਾ ਵੀ ਸਿਰਫ Dalit ਕਰਕੇ ਹੋ ਰਿਹਾ?
ਬਿਲਕੁਲ ਜੀ, ਸਾਨੂੰ ਇਹ ਲੱਗ ਰਿਹਾ ਵੀ Dalit ਜ਼ਰੂਰ ਹੈ ਜੀ।
ਜੀ, ਹੁਣ ਅੱਗੇ ਅਗਲੀ ਦੀ ਕੀ ਕਾਰਵਾਈ ਕੀਤੀ ਹੈ ਜੀ ਅੱਗੇ?
ਸਰ, ਆਪਣੇ ਐਸਐਸਪੀ ਸਾਹਿਬ ਨਾਲ ਅੱਜ ਗੱਲ ਹੋਈ ਸੀ, ਉਹ ਉੱਥੇ ਮੌਜੂਦ ਨਹੀਂ। ਉਹਨਾਂ ਕਿਹਾ ਵੀ ਕੱਲ੍ਹ ਨੂੰ ਆਓ।
ਜੀ।
ਐਸਐਚਓ ਸਾਹਿਬ ਆਏ ਸੀ ਮੌਕੇ ਤੇ ਮੌਜੂਦ, ਉਹਨਾਂ ਦੋਵਾਂ ਤਰ੍ਹਾਂ ਦੀਆਂ ਗੱਲਾਂ ਸੁਣੀਆਂ, ਉਹ ਵੀ ਉਹਨਾਂ ਨੂੰ ਗਲਤ ਝੂਠਾ ਸਾਬਤ ਕਰਕੇ ਗਏ।
ਜੀ। ਜੀ।
ਉਹਨਾਂ ਕਿਹਾ ਵੀ ਜੇ ਕੋਈ ਅਕਾਲ ਤਖਤ ਦਾ ਇਹੋ ਜਿਹਾ ਕੋਈ ਹੈਗਾ ਹੁਕਮ ਤੇ ਸਾਨੂੰ ਵਿਖਾਓ ਵੀ ਉਹਨਾਂ ਵਾਕਈ ਮਨਾ ਕੀਤਾ ਵੀ ਜਿਹੜੇ Dalit ਭਾਈਚਾਰੇ ਦੇ ਲੋਕ ਉਹਨਾਂ ਘਰ ਗੁਰੂ ਗ੍ਰੰਥ ਸਾਹਿਬ ਨਹੀਂ ਜਾਣਾ।
ਜੀ। ਜੀ।
ਸਰ, ਜਿੱਦਾਂ ਹੀ ਜਿਵੇਂ ਲੋਕੀ ਕੋਈ ਵਿਆਹ ਸ਼ਾਦੀ ਕਰਦੇ ਆ, ਉਹਨਾਂ ਦੇ ਘਰ ਗੁਰੂ ਗ੍ਰੰਥ ਸਾਹਿਬ ਜਾਂਦਾ, ਉੱਥੇ ਮੀਟ ਚੱਲਦਾ, ਉੱਥੇ ਦਾਰੂ ਚੱਲਦੀ ਆ, ਉਹ ਬੇਅਦਬੀ ਨਹੀਂ ਹੁੰਦੀ ਜੀ?
ਜੀ ਜੀ ਜੀ।
ਇਸ ਕਰਕੇ ਬੜੀ ਦਿਲ ਨੂੰ ਠੇਸ ਪਹੁੰਚੀ ਹੈ ਜੀ, ਪੂਰੇ ਸਮਾਜ ਦੇ ਦਿਲ ਨੂੰ ਠੇਸ ਪਹੁੰਚੀ ਹੈ। ਕੱਲ ਨੂੰ ਐਸਐਸਪੀ ਸਾਹਿਬ ਦੇ ਜਾਵਾਂਗੇ ਜੀ, ਫਿਰ ਆਪਣੀ ਸਾਡੀ ਸਿੰਘ ਸਾਹਿਬ ਨਾਲ ਵੀ ਗੱਲ ਹੋ ਗਈ ਹੈ। ਦਰਬਾਰ ਸਾਹਿਬ ਵੀ ਜਾ ਕੇ ਉਹਨਾਂ ਨੂੰ ਦੇ ਕੇ ਆਵਾਂਗੇ ਲਿਖਤੀ ਰੂਪ 'ਚ। ਅਸੀਂ ਕਾਰਵਾਈ ਕਰਾਉਣੀ ਹੈ ਜੀ ਉਹਨਾਂ ਬੰਦਿਆਂ ਤੇ, ਜੇ ਨਹੀਂ ਹੋਏਗੀ ਤੇ ਫਿਰ ਆਪਾਂ ਧਰਨੇ ਪ੍ਰਦਰਸ਼ਨ ਜੋ ਸਾਡੇ ਕੋਲ ਹੋਵੇਗਾ ਉਹ ਕਰਾਂਗੇ।
ਚਲੋ, ਹੁਣ ਕੀ ਮੰਗ ਕਰਦੇ ਜੋ ਪ੍ਰਸ਼ਾਸਨ ਤੋਂ?
ਅਸੀਂ ਉਹਨਾਂ ਤੇ ਕਾਰਵਾਈ ਕਰਾਉਣੀ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਅੱਜ ਵੇਖੋ ਇੱਕ ਉੱਥੇ ਕੀਰਤਨ ਮਤਲਬ ਆਏ ਆ, ਰਾਗੀ ਸਿੰਘ ਆਏ ਆ, ਉਹਨਾਂ ਨੇ ਬਿਨਾਂ ਗੁਰੂ ਗ੍ਰੰਥ ਸਾਹਿਬ ਤੋਂ, ਬਿਨਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੋਂ ਉਹਨਾਂ ਉੱਥੇ ਕੀਰਤਨ ਕੀਤਾ।
ਅੱਛਾ, ਬਾਅਦ ਚ ਪਾਠ ਹੋਇਆ ਵੀ ਹੈ ਜੀ?
ਹਾਂਜੀ।
ਬਾਅਦ ਚ ਪਾਠ ਹੋਇਆ ਵੀ ਆ?
ਸਮਾਗਮ ਹੋਇਆ ਜੀ, ਕੀਰਤਨ ਹੋਇਆ ਉੱਥੇ।
ਤੇ ਮਤਲਬ
ਰਾਗੀ ਸਿੰਘ ਆਏ ਆ, ਜਿਹੜੇ ਰਾਗੀ ਸਿੰਘ ਆਏ ਉਹਨਾਂ ਅੰਮ੍ਰਿਤ ਨਹੀਂ ਛਕਿਆ, ਉਹਨਾਂ ਅੰਮ੍ਰਿਤ ਛਕਣ ਤੋਂ ਬਿਨਾਂ ਥੋੜ੍ਹਾ ਵੀ ਕੀਤਾ ਕਰਤਾ।
ਨਹੀਂ ਨਹੀਂ, ਮੈਂ ਇਹ ਪੁੱਛ ਰਿਹਾ ਜੀ, ਬਾਅਦ ਚ ਪਾਠ ਹੋਇਆ, ਪਰ ਪਹਿਲਾਂ ਤਾਂ ਉਹਨਾਂ ਨੇ ਮਨਾ ਕਰਤਾ ਨਾ ਗੁਰੂ ਗ੍ਰੰਥ ਸਾਹਿਬ ਦੇਣ ਤੋਂ।
ਨਹੀਂ, ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਉਹਨਾਂ ਨੇ।
ਅੱਛਾ, ਪਹਿਲਾਂ ਕੀਰਤਨ ਕਰਕੇ ਚਲੇ ਗਏ ਉਹ।
ਹਾਂਜੀ, ਇਕੱਲਾ ਕੀਰਤਨ ਕਰਕੇ ਚਲੇ ਗਏ।
ਠੀਕ ਹੈ, ਠੀਕ ਹੈ।
ਹਾਂਜੀ। ਬਹੁਤ ਵਧੀਆ ਪ੍ਰੋਗਰਾਮ ਸੀ, ਬੜੀ ਸੰਗਤ ਆਈ, ਬੜਾ ਲੰਗਰ ਪਾਣੀ ਬਹੁਤ ਵਧੀਆ ਉਹਨਾਂ ਆਪਣੇ ਕੀਤਾ ਜੀ, ਬੜੀਆਂ ਚਾਵਾਂ ਨਾਲ ਕੀਤਾ ਸਾਰਾ ਕੁਝ।
ਤੇ ਉਹਨਾਂ ਹਾਂ, ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
ਓਕੇ ਜੀ, ਓਕੇ, thank you ਜੀ।
ਸੋ ਹੁਣ ਤੁਹਾਡੇ ਨਾਲ ਇਸ ਵੀਡੀਓ ਦੇ ਜ਼ਰੀਏ ਹਰ ਪੱਖ ਤੋਂ ਸਭ ਦੀ ਗੱਲ ਸੁਣਾਈ ਗਈ ਹੈ, ਸੁਣ ਕੇ ਸਾਂਝੀ ਕੀਤੀ ਗਈ ਹੈ। ਤੁਹਾਡਾ ਇਸ ਪੂਰੇ ਮਾਮਲੇ ਦੇ ਬਾਰੇ ਕੀ ਵਿਚਾਰ ਹੈ? ਇਸ ਸਾਰੇ ਮਸਲੇ ਦੇ ਵਿੱਚ ਤੁਸੀਂ ਕਿਸ ਦਾ ਕਸੂਰ ਮੰਨਦੇ ਹੋ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਬਾਕੀ ਸੰਗਤ ਦੇ ਨਾਲ ਸਾਂਝਾ ਵੀ ਜ਼ਰੂਰ ਕਰਿਓ।